ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਸੰਤ ਕੀ ਵਾਰ ਮਹਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਏ ਕੈ ਹੋ ਹੋ ਹਰਿਆ ਭਾਈ। ਕਰਮ ਲਖਨ ਤੇ ਪਾਈਐ ਇਹ ਰੁੱਤ ਸੁਹਾਈ। ਵਣ ਤ੍ਰਿਭਵਨ ਮੌਲਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਉਪਜੈ ਲੱਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਧਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਧਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੱਸਾ ਸੋ ਨੀਕਾ ਕਰ ਸੋਧੋ, ਘਟ ਪਰਚਾ ਕੀ ਬਾਤ ਨਿਰੋਧੋ। ਸੱਸਾ ਸੋ ਨੀਕਾ ਕਰ ਸੋਧੋ, ਘਟ ਪਰਚਾ ਕੀ ਬਾਤ ਨਿਰੋਧੋ। ਘਟ ਪਰਚੈ ਜੋ ਉਪਜੈ ਭਾਉ, ਪੂਰ ਰਿਆ ਤੈ ਤ੍ਰੈ ਭਵਨ ਰਾਉ। ਘਟ ਪਰਚੈ ਜੋ ਉਪਜੈ ਭਾਉ, ਪੂਰ ਰਿਆ ਤੈ ਤ੍ਰੈ ਭਵਨ ਰਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਭਰ ਰਹੇ ਹਾਂ। ਆਓ ਲੜੀਵਾਰ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਰਾਗ ਗੌੜੀ ਬਾਵਨ ਅੱਖਰੀ ਕਬੀਰ ਜੀਓ ਕੀ ਬਾਣੀ ਅੰਗ ਤਿੰਨ ਸੌ ਬਿਆਲੀ ਅੰਗ ਉੱਪਰ ਸੁਭਾਏ ਮਹਾਨ ਭਗਤ ਕਬੀਰ ਸਾਹਿਬ ਜੀ ਦਾ ਅਗਲਾ ਅੱਖਰ, ਅਗਲਾ ਸ਼ਬਦ ਉਨਤਾਲੀਵਾਂ ਸ਼ਬਦ ਹੈ ਸੱਸੇ ਅੱਖਰ ਉੱਪਰ। ਪਹਿਲਾਂ ਪੈਂਤੀ ਅੱਖਰਾਂ ਦੀ ਵਰਣਮਾਲਾ ਚੱਲੀ, ਫਿਰ ਅੱਗੇ ਗੁਰੂ ਪਿਆਰਿਓ ਭਲਾਵੇਂ ਅੱਖਰ ਚੱਲੇ ਜਾਂ ਥੱਲੇ ਜਿਸ ਤਰ੍ਹਾਂ ਅੱਗੇ ਚੱਲਦਾ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ ਆਦਿ। ਇਸ ਤਰ੍ਹਾਂ ਕਬੀਰ ਸਾਹਿਬ ਜੀ ਨੇ ਬਵੰਜਾ ਅੱਖਰਾਂ ਦੇ ਰਾਹੀਂ ਉਪਦੇਸ਼ ਦੇਣਾ ਕੀਤਾ। ਸੱਸੇ ਅੱਖਰ ਰਾਹੀਂ ਕੀ ਬਖਸ਼ਿਸ਼ ਕਰਦੇ ਹਨ, ਪਿਛਲੇ ਨਾਲ ਜੋੜਨਾ ਕਰੀਏ। ਵਾਹ ਵਾਹ ਵਾਹੀ ਜਾਣੀਐ ਵਾਹ ਜਾਣੈ ਇਹ ਹੋਏ। ਜਦੋਂ ਅਸੀਂ ਗੁਰੂ ਦੁਆਰਾ ਉਸ ਪਰਮੇਸ਼ਰ ਨੂੰ ਜਾਣਨਾ ਕੀਤਾ ਤਾਂ ਇਹ ਜੀਵ ਵੀ ਪਰਮੇਸ਼ਰ ਹੋ ਗਿਆ। ਜਦੋਂ ਜੀਵ ਨੇ ਗੁਰੂ ਦੀ ਕਿਰਪਾ ਲੈ ਕੇ ਪਰਮੇਸ਼ਰ ਨਾਲ ਜੁੜਨਾ ਕੀਤਾ ਤੇ ਪਰਮੇਸ਼ਰ ਨੇ ਇਹਨੂੰ ਆਪਣਾ ਹੀ ਰੂਪ ਬਣਾ ਲਿਆ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਲਹਿਣਾ ਜੀ ਨੂੰ ਆਪਣੇ ਗਲੇ ਲਾ ਕੇ ਅੰਗਦ ਬਣਾ ਦਿੱਤਾ ਔਰ ਆਪਣੇ ਰੂਪ ਕਰ ਦਿੱਤਾ, ਨਾਨਕ ਹੀ ਬਣਾ ਦਿੱਤੇ ਦੂਸਰੇ। ਵਾਹ ਵਾਹ ਵਾਹੀ ਜਾਣੀਐ ਵਾਹ ਜਾਣੈ ਇਹ ਹੋਏ, ਇਹ ਅਰ ਉਹ ਜਬ ਮਿਲੈ ਤਾਂ ਮਿਲਤ ਨ ਜਾਣੈ ਕੋਏ। ਜਦੋਂ ਇਹ ਤੇ ਉਹ ਜੀਵ ਤੇ ਪਰਮਾਤਮਾ ਮਿਲ ਜਾਂਦੇ ਆ, ਫਿਰ ਕਿਸੇ ਨਾਲ ਲੱਗਵੇਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਇਹ ਮਿਲ ਚੁੱਕੇ ਆ, ਕਿਉਂਕਿ ਉਹ ਜੱਗ ਜ਼ਾਹਰ ਨਹੀਂ ਕਰਦੇ। ਜਿਵੇਂ ਨਾਮਦੇਵ ਜੀ ਕਹਿੰਦੇ, ਜਿਨ ਹਰ ਪਾਇਆ ਤਿਨੈ ਛੁਪਾਇਆ। ਜਿਨ੍ਹਾਂ ਨੇ ਪਾ ਲਿਆ ਉਹਨਾਂ ਨੂੰ ਪਰਮੇਸ਼ਰ ਨੇ ਆਪਣੇ ਵਿੱਚ ਹੀ ਮਿਲਾ ਲਿਆ। ਸੋ ਇਸੀ ਕੱਲ੍ਹ ਦੇ ਸ਼ਬਦ ਦੀ ਵਿਚਾਰ ਅੱਗੇ ਸੱਸਾ ਅੱਖਰ ਚੱਲਦਾ, ਇਹਦੇ ਰਾਹੀਂ ਭਗਤ ਜੀ ਕੀ ਬਖਸ਼ਿਸ਼ ਕਰਦੇ ਆ, ਆਰੰਭ ਕਰਕੇ ਸਰਵਣ ਕਰਕੇ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸਾਂ ਦੀਆਂ ਗੁਰਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੱਸਾ ਸੋ ਨੀਕਾ ਕਰ ਸੋਧਾ, ਘਟ ਪਰਚਾ ਕੀ ਬਾਤ ਨਿਰੋਧੋ। ਅੱਗੇ ਕਬੀਰ ਸਾਹਿਬ ਜੀ ਕਹਿੰਦੇ ਉਸ ਨੂੰ ਕਿਵੇਂ ਪ੍ਰਾਪਤ ਕਰਨਾ। ਸੱਸੇ ਅੱਖਰ ਰਾਹੀਂ ਫਰਮਾਉਂਦੇ ਹਨ ਨੀਕਾ। ਨੀਕੇ ਦਾ ਇੱਕ ਅਰਥ ਹੈ ਸੁੰਦਰ, ਨੀਕੇ ਦਾ ਇੱਕ ਅਰਥ ਹੈ ਬਰੀਕ ਹੋਣਾ, ਸੁਰਤੀ ਨੂੰ ਬਰੀਕ ਕਰਨਾ। ਜਿਵੇਂ ਕਹਿੰਦੇ ਕਿਸੇ ਦਾ ਦਿਮਾਗ ਭਾਈ ਬੜਾ ਬਰੀਕ ਹੈ ਤੇ ਕਿਸੇ ਦਾ ਬੜਾ ਮੋਟਾ ਹੈ, ਤੇ ਜਿਹਦਾ ਮੋਟਾ ਜਿਹਾ ਉਹ ਮੋਟਾ ਮੋਟਾ ਸੋਚਦਾ ਹੈ, ਜਿਹਦਾ ਬਰੀਕ ਆ ਉਹ ਬੜੀ ਗੁਰੂ ਪਿਆਰਿਓ ਬਰੀਕੀ ਨਾਲ ਸੋਚਦਾ ਹੈ। ਤਾਂ ਇੱਥੇ ਨੀਕੇ ਦਾ ਅਰਥ ਸੁੰਦਰ ਹੈ। ਪਹਿਲਾਂ ਆਪਾਂ ਕਰਾਂਗੇ ਸੱਸੇ ਅੱਖਰ ਦੁਆਰਾ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਜਿਵੇਂ ਸੰਸਕ੍ਰਿਤ ਵਿੱਚ ਸ਼ੈ ਹੁੰਦਾ ਸ਼ਬਦ, ਉਸੇ ਤਰ੍ਹਾਂ ਇਹ ਸੱਸੇ ਪੈਰ ਬਿੰਦੀ ਵਾਲਾ ਸੱਸਾ ਹੈ। ਤੇ ਇਹਦੇ ਰਾਹੀਂ ਭਗਤ ਜੀ ਬਖਸ਼ਿਸ਼ ਕਰਦੇ ਹਨ, ਸੱਸਾ ਸੋ ਨੀਕਾ ਕਰ ਸੋਧੋ, ਉਸ ਪਰਮੇਸ਼ਰ ਨੂੰ ਸੁੰਦਰ ਜਾਣ ਕੇ ਭਲੀ ਪ੍ਰਕਾਰ ਖੋਜਣਾ ਕਰੋ। ਕਿਉਂਕਿ ਜਦੋਂ ਸਾਨੂੰ ਕਿਸੇ ਸੰਸਾਰੀ ਵਸਤੂ ਦਾ ਪਤਾ ਲੱਗੇ ਕਿ ਉਹ ਬਹੁਤ ਵਧੀਆ ਹੈ, ਤੇ ਅਸੀਂ ਉਸ ਨੂੰ ਲੱਭਦੇ ਹਾਂ ਕਿ ਉਹ ਕਿੱਥੋਂ ਮਿਲਦੀ ਹੈ। ਪਹਿਲਾਂ ਕਿਸੇ ਨੂੰ ਪੁੱਛਦੇ ਹਾਂ ਜਿਹੜਾ ਲੈ ਕੇ ਆਇਆ, ਤੇ ਫਿਰ ਸਾਨੂੰ ਦੱਸਦਾ ਉੱਥੋਂ ਮਿਲਦੀ ਹੈ। ਇਸੇ ਤਰ੍ਹਾਂ ਪਰਮੇਸ਼ਰ ਤਾਂ ਸਭ ਤੋਂ ਸੁੰਦਰ ਹੈ। ਚੱਚਾ ਰਚਤ ਚਿੱਤਰ ਹੈ ਭਾਰੀ। ਉਸ ਸੁੰਦਰ ਪਰਮੇਸ਼ਰ ਨੇ ਸ੍ਰਿਸ਼ਟੀ ਕਿੰਨੀ ਸੁੰਦਰ ਬਣਾਈ ਹੈ। ਚੱਚਾ ਰਚਤ ਚਿੱਤਰ ਹੈ ਭਾਰੀ, ਤਾ ਚਿੱਤਰੈ ਚੇਤੋ ਚਿਤਕਾਰੀ। ਤੇ ਚਿੱਤਰਕਲਾ ਉਹਦੀ ਕੈਸੀ ਕਮਾਲ ਦੀ ਹੈ, ਕਿਵੇਂ ਮੋਰ ਦੇ ਫੰਘਾਂ ਦੇ ਵਿੱਚ ਰੰਗ ਭਰੇ ਹੈ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਤਰ੍ਹਾਂ ਤਰ੍ਹਾਂ ਦੇ ਰੰਗਾਂ ਦੇ ਪੰਛੀ, ਮੱਛੀਆਂ, ਜਲ ਜੰਤੂ, ਥਲ ਜੰਤੂ, ਜੀਵ ਜੰਤੂ, ਮਨੁੱਖ, ਇਸਤਰੀਆਂ, ਪਸ਼ੂ, ਪੰਛੀ ਕਿੰਨੇ ਸੁੰਦਰ ਬਣਾਏ ਆ। ਉਹ ਬੜਾ ਸੁੰਦਰ ਹੈ। ਚੱਚਾ ਰਚਤ ਚਿੱਤਰ ਹੈ ਭਾਰੀ, ਤਾ ਚਿੱਤਰੈ ਚੇਤੋ ਚਿਤਕਾਰੀ। ਚਿੱਤਰ ਬਚਿੱਤਰ, ਚਿੱਤਰ ਬੜੇ ਸੁੰਦਰ ਹਨ, ਇਹ 'ਚ ਕੋਈ ਸ਼ੱਕ ਨਹੀਂ, ਬਚਿੱਤਰ ਅਨੋਖੇ ਹੈ। ਚਿੱਤਰ ਬਚਿੱਤਰ ਇਹ ਹੈ ਅਵਚੇਰਾ। ਇਹੀ ਗੱਲ ਤਾਂ ਸਾਨੂੰ ਫਸਾਉਂਦੀ ਹੈ ਕਿ ਅਸੀਂ ਸੰਸਾਰ ਦੀ ਮਾਇਆ ਨੂੰ ਦੇਖ ਕੇ ਇਹਦੇ ਵਿੱਚ ਹੀ ਉਲਝ ਗਏ ਹਾਂ, ਬੜੀ ਸੋਹਣੀ ਲੱਗਦੀ ਹੈ। ਜਦ ਬੱਚਾ ਵੀ ਮਾਂ ਦੇ ਗੋਦ ਵਿੱਚ ਆ ਗਿਆ ਜਨਮ ਲੈ ਕੇ, ਤਾਂ ਉਹ ਬੱਚਾ ਜਿਹੜਾ ਹੈ ਉਸ ਨੂੰ ਮਾਂ ਲੈ ਕੇ ਖੁਸ਼ ਹੁੰਦੀ ਹੈ, ਤੇ ਬੱਚਾ ਜਿਹੜਾ ਹੈ ਉਹ ਮਾਂ ਨੂੰ ਦੇਖ ਕੇ ਖੁਸ਼ ਹੁੰਦਾ ਹੈ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜਾ ਮਾਏ ਬਾਪ ਕੀ ਸੁਧ। ਤੇ ਜਿਵੇਂ ਜਿਵੇਂ ਬੱਚੇ ਦੀ ਸੁਰਤ ਬਾਹਰ ਖਿੰਡਦੀ ਜਾਂਦੀ ਹੈ, ਤਿਵੇਂ ਤਿਵੇਂ ਉਹ ਸੁੰਦਰ ਦੇ ਨਾਲ ਟੁੱਟਦਾ ਜਾਂਦਾ ਹੈ ਤੇ ਇਹ ਸੰਸਾਰ ਦੇ ਨਾਲ ਜੁੜਦਾ ਜਾਂਦਾ। ਇਸ ਕਰਕੇ ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਨੂੰ ਭੁੱਲ ਜਾਂਦਾ। ਬਸ ਫੇਰ ਤਾਂ ਛੱਡ ਹੀ ਗੱਲ ਦਿਓ ਗੁਰੂ ਪਿਆਰਿਓ, ਅਖੀਰ ਖਤਮ ਹੋ ਜਾਂਦਾ, ਐਂਡ ਤੱਕ ਪਰਮੇਸ਼ਰ ਨੂੰ ਯਾਦ ਨਹੀਂ ਕਰਦਾ, ਭੁੱਲ ਜਾਂਦਾ। ਚੱਚਾ ਰਚਤ ਚਿੱਤਰ ਹੈ ਭਾਰੀ, ਤਾ ਚਿੱਤਰੈ ਚੇਤੋ ਚਿਤਕਾਰੀ। ਚਿੱਤਰ ਬਚਿੱਤਰ ਇਹ ਹੈ ਅਵਚੇਰਾ, ਚਿੱਤਰ ਛਾੜ ਚਿੱਤ ਰਾਖ ਚਿਤੇਰਾ।
ਚਤੇਰਾ ਚਿੱਤਰਕਲਾ ਬਣਾਉਣ ਵਾਲਾ, ਸ੍ਰਿਸ਼ਟੀ ਬਣਾਉਣ ਵਾਲਾ, ਉਸ ਨੂੰ ਯਾਦ ਰੱਖੋ। ਤਾਂ ਕਬੀਰ ਸਾਹਿਬ ਸੱਸੇ ਸ਼ਬਦ ਹੈ ਅੱਖਰ ਰਾਹੀਂ ਕਹਿੰਦੇ, ਸੱਸੇ ਅੱਖਰ ਰਾਹੀਂ ਕਹਿੰਦੇ, ਸੱਸਾ ਸੋ ਨੀਕਾ ਬੜਾ ਸੁੰਦਰ ਹੈ। ਉਹਨੂੰ ਸੁੰਦਰ ਜਾਣ ਕੇ ਸੋਧਣਾ ਭਾਵ ਖੋਜਣਾ ਕਰੋ। ਘਟ ਪਰਚਾ ਕੀ ਬਾਤ ਨਿਰੋਧੋ, ਤੇ ਹਿਰਦੇ ਵਿੱਚ ਪਰਮੇਸ਼ਰ ਦੇ ਪ੍ਰੇਮ ਦੀ ਗੱਲ ਜਿਹੜੀ ਇਸ ਨੂੰ ਵਸਾਉਣਾ ਕਰੋ। ਨਿਰੋਧਣਾ ਭਾਵ ਰੋਕਣਾ। ਤਾਂ ਗੁਰੂ ਪਿਆਰਿਓ, ਉਸ ਪਰਮੇਸ਼ਰ ਦੀ ਪ੍ਰੇਮ ਨੂੰ ਹਿਰਦੇ ਵਿੱਚ ਵਸਾਉਣਾ ਕਰੋ ਤਾਂ ਉਹ ਲੱਭ ਜਾਵੇਗਾ। ਉਹਦੀ ਸੁੰਦਰਤਾ ਨੂੰ ਯਾਦ ਕਰੋ, ਕਿਤਨਾ ਸੁੰਦਰ ਹੈ ਉਹ ਜਿਹਨੇ ਸ੍ਰਿਸ਼ਟੀ ਸੁੰਦਰ ਬਣਾਈ, ਉਹ ਆਪ ਕਿੰਨਾ ਸੁੰਦਰ ਹੋਵੇਗਾ। ਇਸ ਤਰ੍ਹਾਂ ਕਿਸੇ ਦੇ ਗੁਣਾਂ ਨੂੰ ਦੇਖ ਕੇ ਉਹਦੇ ਨਾਲ ਪ੍ਰੇਮ ਪੈਂਦਾ, ਔਗਣਾਂ ਨੂੰ ਵੇਖ ਕੇ ਅਸੀਂ ਉਹਨੂੰ ਛੱਡ ਜਾਂਦੇ ਹਾਂ। ਕਹੋ ਸਤਨਾਮ ਸ੍ਰੀ। ਤੇ ਜੇ ਪਰਮੇਸ਼ਰ ਦੇ ਗੁਣਾਂ ਨੂੰ ਯਾਦ ਕਰੀਏ, ਜਿਵੇਂ ਗੁਰੂ ਅਰਜਨ ਦੇਵ ਯਾਦ ਕਰਾਉਂਦੇ ਹੈ, ਜਿਨ ਦੀਏ ਤੁਧ ਬਾਪ ਮਹਿਤਾਰੀ, ਜਿਨ ਦੀਏ ਤੁਧ ਭਰਾਤ ਪੁੱਤ ਹਾਰੀ। ਹਾਰੀ ਕਹਿੰਦੇ ਆ ਘਰ ਵਾਲੀ ਨੂੰ। ਜਿਨ ਦੀਏ ਤੁਧ ਭਰਾਤ ਪੁੱਤ ਹਾਰੀ, ਜਿਨ ਤੂੰ ਦੀਏ ਤੁਧ ਬੰਤਾ ਮੀਤਾ, ਤਿਸ ਠਾਕੁਰ ਕੋ ਰੱਖ ਲਿਓ ਚੀਤਾ। ਜਿਨ ਦੀਆ ਤੁਧ ਪਾਵਕ ਬਲਨਾ, ਜਿਨ ਦੀਆ ਤੁਧ। ਇਸ ਤਰ੍ਹਾਂ ਕਰਕੇ ਸਤਿਗੁਰੂ ਅਰਜਨ ਦੇਵ ਸੁਖਮਨੀ ਸਾਹਿਬ ਦੇ ਵਿੱਚ ਕਿਤਨੇ ਬਖਸ਼ਿਸ਼ ਕੀਤੀ ਹੈ ਕਿ ਤੈਨੂੰ ਪਰਮੇਸ਼ਰ ਨੇ ਕਿੰਨਾ ਕੁਝ ਦਿੱਤਾ, ਫਿਰ ਤੂੰ ਉਹਨਾਂ ਪ੍ਰੇਮ ਕਿਉਂ ਨਹੀਂ ਕਰਦਾ? ਸੰਸਾਰੀ ਬੰਦਾ ਕੋਈ ਚੀਜ਼ ਦੇ ਦੇਵੇ ਉਹਨੂੰ ਵੀ ਯਾਦ ਰੱਖਦੇ ਆ ਕਿ ਲੇਕਿਨ ਰੱਬ ਨੂੰ ਯਾਦ ਨਹੀਂ ਕਰਦੇ। ਉਸ ਪਰਮੇਸ਼ਰ ਨੇ ਨਵੀਆਂ ਅੱਖਾਂ ਦਿੱਤੀਆਂ, ਉਹਦਾ ਸ਼ੁਕਰੀਆ ਨਹੀਂ ਕੀਤਾ। ਕੋਈ ਡਾਕਟਰ ਇਹਨਾਂ ਨੂੰ ਦੁਬਾਰੇ ਠੀਕ ਕਰ ਦੇਵੇ, ਜਾਲਾ ਲਾਹ ਦੇਵੇ, ਮੁਰੰਮਤ ਕਰ ਦੇਵੇ, ਉਹਨੂੰ ਬੜਾ ਯਾਦ ਕਰਦੇ ਆ। ਕਈਆਂ ਨੂੰ ਦੱਸਦੇ ਆ ਫਲਾਨਾ ਡਾਕਟਰ ਬਹੁਤ ਵਧੀਆ, ਉਹਦੇ ਕੋਲੋਂ ਜਾ ਕੇ ਅੱਖਾਂ ਠੀਕ ਕਰਾ ਲਓ। ਕਹੋ ਸਤਨਾਮ ਸ੍ਰੀ। ਪਰ ਜਿਸ ਪਰਮੇਸ਼ਰ ਨੇ ਜਮਾਂ ਨਵੀਆਂ ਦਿੱਤੀਆਂ ਸੀ ਉਸ ਦਾ ਕਦੇ ਸ਼ੁਕਰੀਆ ਨਹੀਂ ਕੀਤਾ। ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ, ਸੋ ਕਿਉ ਵਿਸਰੈ ਜੀ ਅਗਨ ਮੈਂ ਰਾਖੈ, ਗੁਰ ਪ੍ਰਸਾਦ ਕੋ ਬਿਰਲਾ ਲਾਖੈ, ਤਾਂ ਕਿ ਉਸ ਨੂੰ ਯਾਦ ਕਰੀਏ। ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ ਉਸ ਨੂੰ ਸੁੰਦਰ ਜਾਣ ਕੇ। ਸਤਿਅਮ ਸ਼ਿਵਮ ਸੁੰਦਰਮ, ਉਹ ਸੱਤ ਹੈ, ਸ਼ਿਵਮ ਉਹ ਸ਼ਕਤੀ ਦਾ ਮਾਲਕ ਹੈ, ਸ੍ਰਿਸ਼ਟੀ ਦਾ ਮਾਲਕ ਹੈ, ਸੁੰਦਰਮ ਉਹ ਬੜਾ ਸੁੰਦਰ ਹੈ। ਇਸੇ ਕਰਕੇ ਅਸੀਂ ਧਾਰਮਿਕ ਸਥਾਨਾਂ ਤੇ ਜਾਂ ਸੁੰਦਰਤਾ ਨੂੰ ਬੜਾ ਪਿਆਰ ਕਰਦੇ ਹਾਂ, ਜਿਵੇਂ ਆਪਾਂ ਫੁੱਲ ਪੌਦੇ ਰੱਖੇ ਹੋਏ ਆ ਲਿਆ ਕੇ। ਇਹ ਗੁਰੂ ਸਾਹਿਬ ਦੇ ਆਸੇ-ਪਾਸੇ ਆਪਾਂ ਸੁੰਦਰਤਾ ਬਣਾਈ ਆ, ਕਿਉਂਕਿ ਮਨ ਸੁੰਦਰਤਾ ਨੂੰ ਦੇਖ ਕੇ ਖੜ ਜਾਂਦਾ।
ਕਿਸੇ ਦੀ ਵੀ ਸੁੰਦਰਤਾ ਨੂੰ ਦੇਖ ਕੇ ਮਨ ਸਾਡਾ ਦੋ ਮਿੰਟਾਂ ਲਈ ਉੱਥੇ ਰੁਕ ਜਾਂਦਾ, ਉਹ ਸੁੰਦਰਤਾ ਨੂੰ ਵੇਖਣ ਲੱਗ ਜਾਂਦਾ। ਤੇ ਜਿਸ ਨੇ ਸੁੰਦਰ ਸਰੀਰ ਬਣਾਏ ਆ, ਸ੍ਰਿਸ਼ਟੀ ਬਣਾਈ, ਉਹ ਆਪ ਕਿੰਨਾ ਸੁੰਦਰ ਹੋਵੇਗਾ। ਸੱਸਾ ਸੋ ਨੀਕਾ ਕਰ ਸੋਧੋ, ਘਟ ਪਰਚਾ ਕੀ ਬਾਤ ਨਿਰੋਧੋ। ਤੇ ਉਸ ਦੇ ਪ੍ਰੇਮ ਦੀ ਗੱਲ ਆਪਣੇ ਹਿਰਦੇ ਵਿੱਚ ਵਸਾਉਣੀ ਕਰੋ। ਹੁਣ ਦੂਸਰੇ ਨੀਕੇ ਦਾ ਅਰਥ ਹੈ ਨਿੱਕਾ। ਇਸ ਮਨ ਨੂੰ ਬਰੀਕ ਕਰਨਾ ਗੁਰੂ ਪਿਆਰਿਓ, ਮਨ ਸਾਡਾ ਬੜਾ ਮੋਟਾ ਹੋਇਆ ਫਿਰਦਾ। ਕਬੀਰ ਸਾਹਿਬ ਜੀ ਦਾ ਬਚਨ ਹੈ, ਕਬੀਰ ਮਨ ਤੋਂ ਮੈਗਲ ਹੋਏ ਰਹਿਓ, ਨਿਕਸਿਓ ਕਿਉਂ ਕਹਿ ਜਾਏ। ਸਾਡਾ ਮਨ ਤਾਂ ਹਾਥੀ ਬਣਿਆ ਫਿਰਦਾ ਹੈ ਤੇ ਮੁਕਤੀ ਦੇ ਦੁਆਰੇ ਵਿੱਚੋਂ ਕਿਵੇਂ ਟੱਪੇ ਬਈ। ਕਬੀਰ ਮਨ ਮੈਗਲ ਹੋਏ ਰਹਿਓ, ਨਿਕਸਿਓ ਕਿਉਂ ਕਹਿ ਜਾਏ। ਐਸਾ ਸਤਿਗੁਰ ਜੇ ਮਿਲੈ ਤੁਠਾ ਕਰੇ ਬਸਾਓ, ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ। ਫਿਰ ਮੁਕਤੀ ਦਾ ਦੁਆਰਾ ਮੋਕਲਾ ਹੋ ਜੋ, ਸਹਿਜੇ ਉਹਦੇ ਵਿੱਚ ਰਾਹੀਂ ਅਸੀਂ ਵਾਪਸ ਆਪਣੇ ਘਰ ਨੂੰ ਜਾ ਸਕਦੇ ਹਾਂ। ਸਿਮਰਨ ਕਰਦੇ ਹੋਏ ਸਹਿਜੇ ਹੀ ਉਹਦੇ ਵੱਲ ਜਾ ਸਕਦੇ ਹਾਂ, ਸਹਿਜੇ ਦੁਨੀਆ ਵਿੱਚ ਆ ਸਕਦੇ ਹਾਂ। ਫਿਰ ਤਾਂ ਰਸਤਾ ਸਾਫ਼ ਹੋ ਗਿਆ ਨਾ। ਤੋ ਉਹ ਗੁਰੂ ਪਿਆਰਿਓ, ਬਰੀਕ ਰਸਤਾ ਜਿਹੜਾ ਹੈ ਤੁਹਾਡੇ ਰਾਈ ਦੇ ਦਾਣੇ ਦੇ ਦਸਵੇਂ ਹਿੱਸੇ ਤੋਂ ਵੀ ਬਰੀਕ ਹੈ। ਰਾਈ ਦਸਵੇਂ ਭਾਏ, ਰਾਈ ਦੇ ਦਸਵੇਂ ਹਿੱਸੇ ਤੋਂ ਵੀ ਬਰੀਕ ਹੈ ਤੇ ਸਾਡਾ ਮਨ ਬਣਿਆ ਫਿਰਦਾ ਹੰਕਾਰ ਦੇ ਵਿੱਚ ਮੋਟਾ, ਕਿਵੇਂ ਵਾਪਸ ਉਹਦੇ ਵਿੱਚ ਮਿਲ ਸਕਦਾ ਹੈ? ਇਸ ਕਰਕੇ ਇਸ ਨੂੰ ਨਿੱਕਾ ਕਰਕੇ, ਬਰੀਕ ਕਰਕੇ ਉਸ ਮਾਲਕ ਦੇ ਨਾਲ ਜੋੜਨਾ ਬਣਦਾ ਹੈ। ਚੂਹਾ ਖੱਡ ਨਾ ਮਾਵੀ, ਟਿੱਕਲ ਬੰਨੈ ਛੱਜ। ਜਿਵੇਂ ਕਿਸੇ ਚੂਹੇ ਦੀ ਪੂਛ ਦੇ ਨਾਲ ਛੱਜ ਬੰਨ੍ਹਿਆ ਹੋਵੇ, ਉਹ ਖੱਡ ਵਿੱਚ ਕਿਵੇਂ ਵੜੇ? ਇਸੇ ਤਰ੍ਹਾਂ ਸਾਡਾ ਮਨ ਪਰਮੇਸ਼ਰ ਵਿੱਚ ਕਿਵੇਂ ਮਿਲੇ? ਇਹ ਆਪਣੀ ਸੁਰਤ ਦੀ ਪੂਛ ਨਾਲ ਸੰਸਾਰ ਨੂੰ ਬੰਨ੍ਹੀ ਫਿਰਦਾ, ਤੇ ਜਦੋਂ ਇਸ ਦੀ ਸੁਰਤ ਨਾਲੋਂ ਇਹ ਸੰਸਾਰ ਨੂੰ ਅਲੱਗ ਕਰ ਦਿੰਦਾ ਗੁਰੂ, ਫਿਰ ਇਹਨੂੰ ਨਿੱਕਾ ਕਰਕੇ ਟਪਾਉਂਦਾ ਉੱਥੋਂ ਦੀ। ਕਹੋ ਸਤਨਾਮ ਸ੍ਰੀ। ਜਿਵੇਂ ਸੁਨਿਆਰਾ ਸੋਨੇ ਦੀ ਤਾਰ ਨੂੰ ਇੱਕ ਮੋਰੀਆਂ ਵਾਲਾ ਸੰਦ ਆ, ਉਹਨਾਂ ਦਾ ਨੂੰ ਜਿੰਦਰੀ ਕਹਿੰਦੇ ਆ, ਉਹਦੇ ਵਿੱਚ ਦੀ ਖਿੱਚ ਖਿੱਚ ਕੇ ਟਪਾਉਂਦਾ ਤੇ ਬਰੀਕ ਕਰ ਲੈਂਦਾ। ਇਸੇ ਤਰ੍ਹਾਂ ਗੁਰੂ ਵੀ ਸਿੱਖ ਨੂੰ ਬਾਰ-ਬਾਰ ਕਸੌਟੀ ਤੇ ਲਾਉਂਦਾ ਹੈ, ਬਾਰ-ਬਾਰ ਪ੍ਰੀਖਿਆ ਲੈਂਦਾ ਤੇ ਫਿਰ ਇਹਨੂੰ ਬਰੀਕ ਕਰਕੇ ਉਹਦੇ ਵਿੱਚ ਮਿਲਾ ਦਿੰਦਾ।
ਤਾਂ ਗੁਰੂ ਪਿਆਰਿਓ, ਜਿਸ ਤਰ੍ਹਾਂ ਭਾਈ ਮੰਝ ਦੀ ਕਿੰਨੀ ਪ੍ਰੀਖਿਆ ਲਈ ਸਤਿਗੁਰਾਂ ਨੇ। ਭਾਈ ਮੰਝ ਅਸਲ ਵਿੱਚ ਗੁਰੂ ਪਿਆਰਿਓ ਸਰਵਰੀਆਂ ਦਾ ਚੇਲਾ ਸੀ ਔਰ ਚੇਲਿਆਂ ਦਾ ਮੁਖੀ ਸੀ। ਤੇ ਇੱਕ ਵਾਰੀ ਇਹ ਨਿਗਾਹੇ ਜਾਂਦਾ ਹੋਇਆ ਸ੍ਰੀ ਅੰਮ੍ਰਿਤਸਰ ਸਾਹਿਬ ਰੁਕ ਗਿਆ। ਰਾਤ ਇੱਥੇ ਕੱਟੀ ਇਹਨਾਂ ਨੇ ਜਥੇ ਨੇ ਹਰਮੰਦਰ ਸਾਹਿਬ ਅੰਮ੍ਰਿਤਸਰ। ਤੇ ਤੜਕੇ ਗੁਰੂ ਪਾਤਸ਼ਾਹ ਜੀ ਨੇ ਕਥਾ ਸੁਣਾਈ ਜਿਸ ਵੇਲੇ ਗੁਰੂ ਅਰਜਨ ਦੇਵ ਜੀ ਨੇ। ਤੇ ਇਹ ਜਿਹੜਾ ਗੁਰੂ ਪਿਆਰਿਓ ਭਾਈ ਮੰਝ ਸੀ ਮੁਖੀਆ, ਇਹ ਗੁਰੂ ਪਾਤਸ਼ਾਹ ਦੇ ਕੋਲ ਆ ਗਿਆ। ਕਹਿੰਦੇ ਮਹਾਰਾਜ ਤੁਹਾਡੀਆਂ ਵਿਚਾਰਾਂ ਬਹੁਤ ਚੰਗੀਆਂ ਲੱਗੀਆਂ, ਤੁਸੀਂ ਮੈਨੂੰ ਆਪਣਾ ਸਿੱਖ ਬਣਾ ਲਓ, ਆਪਣਾ ਉਪਦੇਸ਼ ਦਿਓ। ਤੇ ਗੁਰੂ ਪਾਤਸ਼ਾਹ ਕਹਿੰਦੇ ਨਹੀਂ ਭਾਈ, ਤੂੰ ਜਿਹਦਾ ਸਿੱਖ ਹੈ ਉਸੇ ਦਾ ਰਹਿ, ਦੋ ਸਿੱਖੀਆਂ ਇੱਕ ਦੂਜੇ ਦੇ ਉੱਤੇ ਨਹੀਂ ਟਿਕਦੀਆਂ। ਕਹਿੰਦੇ ਨਹੀਂ ਜੀ, ਮੈਂ ਤਾਂ ਤੁਹਾਡਾ ਚੇਲਾ ਬਣਨਾ। ਜਦੋਂ ਜਿੱਦ ਪੈ ਗਿਆ ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਵੀ ਸੌਖਾ ਨਹੀਂ ਹੈ ਇਹ ਕੰਮ, ਤੇਰੀ ਸਾਰੀ ਚੌਧਰ ਜੀ ਖਤਮ ਹੋ ਜੂਗੀ ਜਿਹੜਾ ਚੇਲਿਆਂ ਨੂੰ ਮਗਰ ਲਈ ਫਿਰਦਾ ਤੂੰ ਨਿਗਾਹੇ ਵਾਲਿਆਂ ਦੇ। ਕਹਿੰਦੇ ਜੀ ਹੋ ਜਾਣ ਦਿਓ। ਪਾਤਸ਼ਾਹ ਕਹਿੰਦੇ ਗਰੀਬੀ ਆ ਜੂਗੀ ਘਰ ਵਿੱਚ, ਕੰਗਾਲੀ ਆ ਜੂਗੀ, ਦੇਖ ਲੈ ਮੇਰਾ ਸਿੱਖ ਬਣ ਕੇ। ਕਹਿੰਦਾ ਜੀ ਕੁਛ ਵੀ ਹੋ ਜੇ। ਕਹਿੰਦੇ ਫਿਰ ਘਰੇ ਜਾ ਕੇ ਜਿਹੜਾ ਨਿਗਾਹੇ ਵਾਲੇ ਪੀਰ ਦਾ ਸਰਵਰੀਆਂ ਦਾ ਸਮਾਨ ਹੈ, ਘਰੇ ਮੜ੍ਹੀ ਬਣਾਈ ਆ, ਹੋਰ ਸੰਗਲ ਸੁੰਗਲ ਜੇ ਰੱਖੇ ਆ ਨਾ, ਚੱਕ ਕੇ ਦਰਿਆ ਵਿੱਚ ਸਿੱਟ ਕੇ ਆ। ਬਹੁਤ ਔਖਾ ਹੈ। ਅੱਜ ਫੋਟੋਆਂ ਪਿੱਛੇ ਲੜਾਈ ਨਹੀਂ ਹੋ ਜਾਂਦੀ, ਕਿਉਂਕਿ ਬੰਦੇ ਦਾ ਉਸ ਤੋਂ ਜੱਜਮੈਂਟ ਹੋ ਜਾਂਦੀ ਹੈ ਵੀ ਚਿੱਤ ਕਿੱਥੇ ਲੱਗਿਆ ਹੋਇਆ। ਵੀ ਜੇ ਤਾਂ ਇਹ ਸਮਾਨ ਘਰੋਂ ਕੱਢਿਆ ਆ ਫਿਰ ਤਾਂ ਮੰਨ ਲਾਂਗੇ ਵੀ ਚਿੱਤ ਕਰਦਾ ਇਹਦਾ, ਨਹੀਂ ਤਾਂ ਫਿਰ ਉੱਤੋਂ ਉੱਤੋਂ ਕਹਿਣਾ। ਉਹ ਤਾਂ ਸੱਚੀਓ ਜਥੇ ਨੂੰ ਤੋੜਤਾ, ਨਿਗਾਹੇ ਨੂੰ ਕਹਿੰਦਾ ਵੀ ਮੈਂ ਤਾਂ ਤੁਹਾਡੇ ਨਾਲ ਨਹੀਂ ਜਾਂਦਾ, ਤੁਸੀਂ ਜਾਓ। ਘਰੇ ਗਿਆ ਤੇ ਘਰੇ ਜਾ ਕੇ ਚੱਕੀ ਕਹੀ ਤੇ ਸਾਰੀ ਮੜ੍ਹੀ ਮੁੜੀ ਭੰਨ ਕੇ ਤੇ ਖੇਸ ਵਿੱਚ ਪਾ ਲਿਆ ਸਮਾਨ ਸਾਰਾ। ਘਰ ਦੇ ਬੜੇ ਲੜਨ ਲੱਗੇ, ਜਿਹੜੇ ਨਿਗਾਹੇ ਵਾਲਿਆਂ ਦੇ ਹੋਰ ਚੇਲੇ ਸਰਵਰੀਆਂ ਦੇ ਪੀਰ ਦੇ ਚੇਲੇ ਸੀਗੇ, ਉਹ ਵੀ ਸਾਰੇ ਲੜਨ ਲੱਗੇ, ਕਹਿੰਦੇ ਤੇਰਾ ਆਏ ਹੋ ਜੂ, ਇਹ ਹੋ ਜੂ, ਉਹ ਹੋ ਜੂ। ਇਹ ਗੱਲਾਂ ਬਾਬੇ ਨੇ ਪਹਿਲੇ ਕਹਿ ਸੀ ਉਹਨੂੰ, ਦੁਨੀਆ ਟੁੱਟ ਜੂ ਤੇਰੇ ਨਾਲ। ਤਾਂ ਗੁਰੂ ਪਿਆਰੋ ਨੇ ਕਿਸੇ ਦੀ ਨਹੀਂ ਸੁਣੀ। ਕਹਿੰਦਾ ਜੇ ਇਹਦੇ ਵਿੱਚ ਤਾਕਤ ਹੈ ਤਾਂ ਮੈਂ ਸਾਰਾ ਸਮਾਨ ਪੰਡ ਬੰਨ੍ਹ ਕੇ ਦਰਿਆ ਸੇ ਬਿਆਸਾ ਵਿੱਚ ਸਿੱਟੂਗਾ, ਜੇ ਉੱਥੇ ਜਾਣ ਤੋਂ ਪਹਿਲਾਂ ਪਹਿਲਾਂ ਮੈਨੂੰ ਰੋਕ ਸਕਦਾ ਰੋਕ ਲੈ, ਨਹੀਂ ਤਾਂ ਮੈਂ ਅੱਜ ਤੋਂ ਗੁਰੂ ਅਰਜਨ ਦੇਵ ਜੀ ਦਾ ਚੇਲਾ ਬਣਾਂਗਾ, ਉਹਨਾਂ ਨਾਲ ਸਿੱਖ ਬਣੂੰਗਾ। ਫਿਰ ਕਿਹਨੇ ਰੋਕਣਾ ਸੀਗਾ? ਤਾਂ ਇਹਨੇ ਲਿਆ ਕੇ ਉਹ ਪੰਡ ਦਰਿਆ 'ਚ ਮਾਰੀ ਤੇ ਗੁਰੂ ਪਾਤਸ਼ਾਹ ਜੀ ਦਾ ਸੇਵਕ ਬਣ ਗਿਆ। ਕਹਿੰਦਾ ਜੀ ਆ ਗਿਆ, ਕਰਿਆ ਸਫਾਈ? ਕਹਿੰਦਾ ਜੀ ਕਰਿਆ ਜੀ। ਕਹਿੰਦੇ ਚੰਗਾ ਫਿਰ ਸੇਵਾ ਕਰਿਆ ਕਰ, ਲੱਕੜਾਂ ਲਿਆਇਆ ਕਰ ਲੰਗਰ ਵਾਸਤੇ। ਲੱਕੜਾਂ ਲਿਆਉਂਦਾ ਰੋਜ਼। ਤੇ ਇੱਕ ਦਿਨ ਪਾਤਸ਼ਾਹ ਲੰਘ ਨੂੰ ਕਹਿੰਦੇ ਵੀ ਉਹ ਜਿਹੜਾ ਮੰਝ ਹੈ ਉਹ ਕੀ ਕਰਦਾ? ਕਹਿੰਦੇ ਜੀ ਲੱਕੜਾਂ ਲਿਆਉਂਦਾ। ਅੱਛਾ, ਤੇ ਰੋਟੀ ਕਿੱਥੋਂ ਖਾਂਦਾ ਜੀ? ਲੰਗਰ ਚੋਂ। ਕਹਿੰਦੇ ਉਹਨੂੰ ਕਹਦੇ ਲੰਗਰ 'ਚ ਰੋਟੀ ਬੰਦ ਕਰ ਦੇਵੇ, ਜੇ ਕੁਝ ਪ੍ਰਾਪਤੀ ਕਰਨੀ ਹੈ ਤੇ ਲੰਗਰ ਦੀ ਰੋਟੀ ਖਾਣੀ ਬੰਦ ਕਰਵੇ। ਇਹ ਤਾਂ ਲੋੜਵੰਦਾਂ ਵਾਸਤੇ, ਲੂਲਿਆਂ ਲੰਗੜਿਆਂ ਵਾਸਤੇ, ਰਾਹੀਆਂ ਦੇ ਵਾਸਤੇ ਹੈ। ਉਹਦੀ ਕਾਹਦੀ ਸੇਵਾ? ਫਿਰ ਉਨੀ ਰੋਟੀ ਖਾ ਲੈਂਦਾ ਦੋ ਲੱਕੜਾਂ ਲਿਆ ਕੇ। ਲਾਂਗਰੀ ਨੇ ਹੱਥ ਨੇ ਕਹਿੰਦਾ, ਭਾਈ ਤੇਰੀ ਰੋਟੀ ਬੰਦ ਕਰਤੀ ਪਾਤਸ਼ਾਹ ਨੇ। ਕਹਿੰਦਾ ਜੀ ਸਤ ਵਚਨ। ਪਰ ਸੇਵਾ ਛੱਡ ਕੇ ਨਹੀਂ ਭੱਜੇ, ਆਪਣੇ ਵਰਗੇ ਤੇ ਭੱਜ ਜਾਂਦੇ ਆ ਮਾੜੇ ਜਿਹੇ ਪਿੱਛੇ। ਖੈਰ, ਤਾਂ ਗੁਰੂ ਪਿਆਰਿਓ ਭੱਜਿਆ ਨਹੀਂ ਗਾ, ਸੇਵਾ ਚੱਲਦੀ ਰਹੀ। ਹੁਣ ਸੰਗਤਾਂ ਦੀ ਛੱਡੀ ਹੋਈ ਰੋਟੀ 'ਚ ਕੋਈ ਬੁਰਕੀ, ਕੋਈ ਦਾਲ, ਉਹ ਖਾ ਕੇ ਟਾਈਮ ਟਪਾਉਣ ਲੱਗੇ। ਫਿਰ ਇੱਕ ਦਿਨ ਪੁੱਛਿਆ ਵੀ ਉਹ ਕਿੱਥੋਂ ਖਾਂਦਾ ਰੋਟੀ? ਕਹਿੰਦੇ ਜੀ ਹੁਣ ਲੰਗਰ ਚੋਂ ਨਹੀਂ ਖਾਂਦਾ ਜੀ, ਸੰਗਤ ਕਈ ਵਾਰੀ ਛੱਡ ਦਿੰਦੀ ਆ ਰੋਟੀ ਆਪਣੇ ਭਾਂਡੇ 'ਚ, ਥਾਲ 'ਚ, ਉਹ ਛਕ ਲੈਂਦਾ। ਕਹਿੰਦੇ ਉਹ ਤਾਂ ਜੂਠੀ ਹੁੰਦੀ ਆ, ਮੈਨੂੰ ਜੂਠੀ ਖਵਾਉਂਦਾ। ਮਤਲਬ ਸਿੱਖ ਦੇ ਮੁਖ ਵਿੱਚ ਪਾਇਆ ਪਰਮੇਸ਼ਰ ਤੱਕ ਪਹੁੰਚਦਾ, ਗੁਰੂ ਤੱਕ ਪਹੁੰਚਦਾ। ਕਹਿੰਦੇ ਉਹਨੂੰ ਕਹੇ ਉਹ ਨਹੀਂ ਖਾਣੀ ਗੀ, ਉਹ ਵੀ ਬੰਦ ਕਰਤੀ ਉਹਦੀ। ਤਾਂ ਗੁਰੂ ਪਿਆਰਿਓ ਹੁਣ ਇਹ ਲੱਕੜਾਂ ਦੀ ਸੇਵਾ ਤਾਂ ਕਰਦਾ ਰਿਹਾ, ਰੋਟੀ ਕਦੇ ਕਿਤੋਂ ਖਾਂਦਾ, ਕਦੇ ਕਿਤੋਂ ਖਾਂਦਾ, ਕਦੇ ਲੱਕੜ ਵੇਚ ਕੇ ਲੱਕੜਾਂ ਲੈ ਕੇ ਆ ਰਹੀ ਆ। ਹਨੇਰੀ ਚੱਲ ਪਈ, ਹਨੇਰੀ ਨੇ ਚੱਕਿਆ, ਧੱਕਾ ਮਾਰਿਆ ਤੇ ਇੱਕ ਢੱਠੀ ਮਾਉਣ ਵਾਲਾ ਖੂਹ ਸੀ, ਉਹਦੇ ਵਿੱਚ ਸਿੱਟ ਦਿੱਤਾ। ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਵਾਨ ਵਿੱਚੋਂ ਉੱਠ ਕੇ ਚੱਲ ਪਏ ਨੰਗੇ ਪੈਰੀ ਸਿੱਖ। ਕਹਿੰਦੇ ਜੀ ਕੀ ਹੋ ਗਿਆ? ਕਹਿੰਦੇ ਰੱਸਾ ਤੇ ਟੋਕਰਾ ਲਿਆਓ। ਮਗਰੇ ਸਿੱਖ ਸੰਗਤਾਂ ਚੱਲ ਪਈਆਂ, ਖੂਹ ਤੇ ਪਹੁੰਚ ਗਏ। ਪਾਤਸ਼ਾਹ ਨੇ ਆਵਾਜ਼ ਮਾਰੀ, ਵਿੱਚ ਕੌਣ ਹੈ ਖੂਹ ਦੇ? ਕਹਿੰਦਾ ਜੀ ਵਿੱਚ ਤਾਂ ਫਿਰ ਮੰਝ ਹੀ ਆ। ਰੱਸਾ ਲਮਕਾਇਆ, ਕਹਿੰਦੇ ਲੱਕੜਾਂ ਸਿੱਟ ਕੇ ਰੱਸਾ ਫੜ ਕੇ ਬਾਹਰ ਆ ਜਾ। ਕਹਿੰਦਾ ਨਹੀਂ ਜੀ ਲੱਕੜਾਂ ਹਜੇ ਸੁੱਕੀਆਂ, ਪਹਿਲਾਂ ਲੱਕੜਾਂ ਕੱਢ ਲਓ। ਲੱਕੜਾਂ ਕੱਢੀਆਂ, ਫਿਰ ਰੱਸੇ ਨਾਲ ਬੰਨ੍ਹ ਕੇ ਟੋਕਰਾ ਵਗਾਇਆ, ਫਿਰ ਟੋਕਰੇ 'ਚ ਬਿਠਾ ਕੇ ਉਹਨੂੰ ਬਾਹਰ ਕੱਢਿਆ। ਜਦੋਂ ਬਾਹਰ ਆ ਕੇ ਧਰਤੀ ਤੇ ਖੜਾ ਹੋਇਆ, ਗੁਰੂ ਅਰਜਨ ਦੇਵ ਜੀ ਨੇ ਉਸ ਨੂੰ ਗਲੇ ਲਾ ਲਿਆ ਤੇ ਗਲੇ ਲਾ ਕੇ ਕਹਿੰਦੇ, ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ।